ਹਾਂਜੀ ਸਰ, ਕੀ ਨਾਮ ਹੈ?
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਕਿਹੜੀ ਰਣਨੀਤੀ ਹੈ ਤੁਹਾਡੀ ਅੱਜ ਦਾ?
ਅੱਜ ਦੇਖੋ, ਪਟਿਆਲੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਹੈਗਾ, ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੀ ਪੱਧਰ ਤੇ ਵਿਰੋਧ ਆ ਜਿਹੜਾ ਉਹ ਕਰਾਂਗੇ। ਲਗਭਗ ਦਸ ਹਜ਼ਾਰ ਕਿਸਾਨ ਆ ਜਿਹੜਾ ਸਾਡਾ ਇੱਥੇ ਇਕੱਠਾ ਹੋਊਗਾ, ਕਿਉਂਕਿ ਅਸੀਂ ਇਹ ਵਿਰੋਧ ਇਸ ਕਰਕੇ ਕਰ ਰਹੇ ਹਾਂ, ਜਦੋਂ ਕਿਸਾਨ ਲੜੇ ਨੇ ਆਪਣੀਆਂ ਜਾਇਜ਼ ਮੰਗਾਂ ਦੇ ਲਈ, ਤਿੰਨ ਕਾਲੇ ਕਾਨੂੰਨ ਜਿਹੜੇ ਮੋਦੀ ਹਕੂਮਤ ਨੇ ਬਣਾਏ ਉਹਨਾਂ ਦੇ ਖਿਲਾਫ ਦਿੱਲੀ ਦੇ ਵਿੱਚ ਗਏ ਨੇ, ਉੱਥੇ ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ। ਜਾਣੀ ਜਦੋਂ ਅਸੀਂ ਘੋਲ ਜਿੱਤ ਕੇ ਆਏ ਹਾਂ, ਅਸੀਂ ਬਕਾਇਦਾ ਸਾਡੇ ਲਿਖਤੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀਆਂ ਮੰਗਾਂ ਮੰਨੀਆਂ ਨੇ ਕਿ ਐਮ ਐਸ ਪੀ ਦੇ ਉੱਤੇ ਗਾਰੰਟੀ ਦਾ ਕਾਨੂੰਨ ਬਣਾਵਾਂਗੇ, ਜਾਣੀ ਇੱਥੇ ਪੈਨਸਲ ਆ ਜਿਹੜੀ ਕਿਸਾਨਾਂ ਦੀ ਪੈਨਸਲ ਦਾ ਪ੍ਰਬੰਧ ਕਰਾਂਗੇ, ਜਾਣੀ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਤੇ ਉਹਨਾਂ ਦੇ ਮੁਆਵਜ਼ੇ ਦੀ ਗੱਲ ਹੈਗੀ ਆ, ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਤੇ ਗੱਡੀਆਂ ਚਾੜ੍ਹ ਕੇ ਜਿਨ੍ਹਾਂ ਨੂੰ ਕਤਲ ਕੀਤਾ ਗਿਆ ਹੈਗਾ, ਜੋ ਉਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰੀ ਦੀ ਗੱਲ ਆ ਜਿਹੜੀ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਪਿਛਲੇ ਵਾਰ ਕਿਸਾਨ ਗਏ ਨੇ, ਮਤਲਬ ਉਦੋਂ ਜਾਣ ਤੋਂ ਕਿੱਲ ਗੱਡੇ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਨੇ, ਵੱਡੀਆਂ ਵੱਡੀਆਂ ਜਿਹੜੀਆਂ ਕੰਧਾਂ ਕੱਢੀਆਂ ਗਈਆਂ ਨੇ ਉੱਥੇ। ਇਹ ਕਿਹੜੀ ਜਮਹੂਰੀਅਤ ਆ ਜਿਹੜਾ ਹੁਣ ਜਦੋਂ ਅਸੀਂ ਵਿਰੋਧ ਕਰਦੇ ਆ ਸਾਨੂੰ ਕਹਿੰਦੇ ਮੋਦੀ ਸਾਹਿਬ ਆ ਰਹੇ ਨੇ, ਜਮਹੂਰੀ ਹੱਕ ਉਹ ਰੈਲੀ ਕਰਨ। ਅਸੀਂ ਦਿੱਲੀ ਦੇ ਵਿੱਚ ਜਦੋਂ ਕਿਸਾਨ ਜਾਂਦੇ ਨੇ ਜਾਇਜ਼ ਮੰਗਾਂ ਦੇ ਲਈ, ਉਦੋਂ ਉਦੋਂ ਜਮਹੂਰੀਅਤ ਕਿੱਧਰ ਜਾਂਦੀ ਆ? ਇਸ ਕਰਕੇ ਅਸੀਂ ਵਿਰੋਧ ਆ ਸਾਡਾ, ਸਖਤ ਵਿਰੋਧ ਆ, ਜਿਹਦੇ 'ਚ ਵੱਡੀ ਗਿਣਤੀ 'ਚ ਔਰਤਾਂ ਨੇ ਆਉਣਾ ਹੈਗਾ। ਇਸ ਕਰਕੇ ਇਹ ਸਾਡਾ ਪ੍ਰੋਗਰਾਮ ਜਿੰਨਾ ਚਿਰ ਪ੍ਰਧਾਨ ਮੰਤਰੀ ਸਾਹਿਬ ਪਟਿਆਲੇ 'ਚ ਰਹਿਣਗੇ ਉਨੀ ਦੇਰ ਅਸੀਂ ਇੱਥੇ ਬੈਠਾਂਗੇ। ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਬਕਾਇਦਾ ਮਾਰਚ ਕਰਕੇ ਅੱਜ ਦੀ ਸਮਾਪਤੀ ਕਰਾਂਗੇ, ਕਿਉਂਕਿ ਇਹ ਵੋਟਾਂ ਦੇ ਦਿਨ ਨੇ, ਵੋਟਾਂ ਦੇ ਦਿਨਾਂ 'ਚ ਇਹ ਵੋਟ ਪਾਰਟੀਆਂ ਨੇ ਜਿਹੜੀਆਂ ਆਪਦੇ ਆਪ ਦਾ ਜਣੀ ਡਾਮਰੂ ਲੈ ਕੇ ਆਉਂਦੀਆਂ ਹੈਗੀਆਂ ਨੇ। ਅਸੀਂ ਸਮਝਦੇ ਹਾਂ ਕਿ ਲੋਕਾਂ ਦੀ ਤਾਕਤ ਨਾਲ ਹੀ ਇਹ ਮੰਗਾਂ ਮਨਾਈਆਂ ਜਾਣਗੀਆਂ। ਹੁਣ ਕੀ ਹੋ ਰਿਹਾ? ਹੁਣ ਇਹ ਹੋ ਰਿਹਾ, ਅੱਗੇ ਕੋਈ ਕਹਿੰਦੇ ਆ ਸਮਾਜਵਾਦੀ ਪਾਰਟੀ ਆ, ਆ ਗਾਂਧੀਵਾਦੀ ਪਾਰਟੀ ਆ, ਇਹਦਾ ਕੋਈ ਏਜੰਡਾ, ਇਹਨਾਂ ਦਾ ਹੁਣ ਕੋਈ ਏਜੰਡਾ ਨਹੀਂ। ਸ਼ਾਮ ਨੂੰ ਕਿਤੇ ਹੁੰਦਾ, ਦੂਜੇ ਦਿਨ ਕਿਤੇ ਹੁੰਦਾ। ਇਸ ਕਰਕੇ ਲੋਕਾਂ ਨੇ ਪੂਰੀ ਤਰ੍ਹਾਂ ਬੁੱਝ ਲਿੱਤਾ। ਪਿੰਡਾਂ ਦੇ ਵਿੱਚ ਲੋਕ ਘੇਰ ਕੇ ਪੁੱਛਣ ਲੱਗੇ ਵੀ ਤੁਸੀਂ ਸਾਨੂੰ ਜਵਾਬ ਦਿਓ, ਆਹ ਜਿਹੜੀਆਂ ਸਾਡੇ ਨਾਲ ਵਾਅਦੇ ਕੀਤੇ ਨੇ, ਜਿਹੜਾ ਸਾਡੇ ਨਾਲ ਗਾਰੰਟੀਆਂ ਦੀ ਗੱਲ ਕਰਦੇ ਹੈਗੇ ਹੋ। ਇਸ ਕਰਕੇ ਇਹ ਲੋਕ ਜਾਗਰੂਕ ਹੋ ਗਏ, ਹੁਣ ਇਕੱਠੇ ਹੋ ਕੇ ਇਹ ਲੋਕ ਇਹਦੇ ਖਿਲਾਫ, ਇਹ ਸਿਸਟਮ ਦੇ ਖਿਲਾਫ ਲਗਾਤਾਰ, ਇਹ ਗੰਧਲਿਆ ਹੋਇਆ ਸਿਸਟਮ ਆ, ਜਿਹੜੇ ਗੰਧਲੇ ਹੋਏ ਦੇ ਸਿਸਟਮ ਦੇ ਖਿਲਾਫ ਅਸੀਂ ਲਗਾਤਾਰ ਆ ਜਿਹੜਾ ਲੋਕ ਲੜ ਰਹੇ ਨੇ। ਤੇ ਅੱਜ ਪੂਰਨ ਵਿਰੋਧ ਆ ਜਿਹੜਾ ਮੋਦੀ ਸਾਹਿਬ ਦਾ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ।
ਪ੍ਰਸ਼ਾਸਨ ਵੱਲੋਂ ਕੋਈ ਗੱਲਬਾਤ ਹੋਈ ਕਿ ਅਸੀਂ ਗੱਲ ਕਰਾਵਾਂਗੇ ਕੋਈ?
ਦੇਖੋ, ਸ਼ਾਨ ਕੱਲ੍ਹ ਦੀ ਗੱਲ ਚੱਲਦੀ ਆ ਲਗਾਤਾਰ, ਡੀਆਈਜੀ ਸਾਹਿਬ, ਆਈਜੀ ਸਾਹਿਬ ਲਗਾਤਾਰ ਗੱਲਬਾਤ 'ਚ ਨੇ। ਪਹਿਲਾਂ ਕਹਿੰਦੇ ਗਿਆਰਾਂ ਨਾਕੇ ਲਾਉਣ ਦਾ, ਪਟਿਆਲੇ ਨੂੰ ਸੀਲ ਕਰਨ ਦਾ ਪ੍ਰੋਗਰਾਮ ਬਣਾ ਲਿਆ ਇਹਨਾਂ ਨੇ ਆਪਦਾ। ਅਸੀਂ ਕਿਹਾ ਅਸੀਂ ਹਰ ਹਾਲਤ 'ਚ ਜਾਵਾਂਗੇ, ਚਾਹੇ ਸਾਨੂੰ ਪਟਿਆਲੇ ਦੇ ਵਿੱਚ ਤੁਸੀਂ ਜੇ ਨਹੀਂ ਜਾਣ ਦਿਓਗੇ, ਅਸੀਂ ਇਹਦਾ ਪ੍ਰੋਗਰਾਮ ਜਾਣੀ ਅਸੀਂ ਹਰ ਹਾਲਤ 'ਚ ਪਟਿਆਲੇ ਚਾਹਾਂਗੇ, ਤੁਸੀਂ ਫਿਰ ਰੋਕ ਲਿਓ ਸਾਨੂੰ। ਇਸ ਕਰਕੇ ਫਿਰ ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਬਕਾਇਦਾ ਤੁਹਾਨੂੰ ਥਾਂ ਦਾ ਜਿਹੜਾ ਉਹ ਕਰਦੇ ਹਾਂ। ਇਹ ਲੋਕਾਂ ਦੀ ਤਾਕਤ ਆ ਜਿਹੜਾ ਇੱਥੇ ਬੈਠੇ ਅੱਜ ਆਹ ਥਾਂ ਦੇ ਉੱਤੇ ਬੈਠੇ ਆ, ਪਟਿਆਲੇ ਦੇ ਵਿੱਚ ਬੈਠੇ ਆ। ਇਸ ਕਰਕੇ ਇਹ ਵਿਰੋਧ ਆ ਜਿਹੜਾ ਲਗਾਤਾਰ ਇਸੇ ਤਰ੍ਹਾਂ ਜਾਰੀ ਆ।
ਵੋਟਾਂ ਦੀ ਗੱਲ ਕਰੀਏ, ਕੇਂਦਰ ਸਰਕਾਰ ਨਾਲ ਕਸਮਕਸ ਚੱਲ ਰਹੀ ਹੈ, ਕਿੱਦਾਂ ਲੱਗਦਾ ਇਹਦਾ ਵੋਟਾਂ ਦਾ ਕੀ ਰਹੇਗਾ ਕਿਸਾਨਾਂ ਦਾ ਰੋਲ?
ਦੇਖੋ, ਵੋਟਾਂ ਦਾ ਤਾਂ ਕਿਸਾਨਾਂ ਨੇ ਇਹ ਗੱਲ ਬੁੱਝ ਲਈ ਕਿ ਵੋਟਾਂ ਨੇ ਜਿਹੜੀਆਂ ਜਦੋਂ ਵੀ ਇਹ ਆਉਂਦੇ ਨੇ, ਵੋਟਾਂ ਤਾਂ ਸਾਨੂੰ ਪਾੜਦੀਆਂ ਨੇ, ਸਾਡੇ 'ਚ ਫੁੱਟ ਪਾਉਂਦੀਆਂ ਨੇ। ਜਦੋਂ ਸਰਪੰਚੀ ਦੀਆਂ ਵੋਟਾਂ ਆਉਂਦੀਆਂ ਨੇ, ਉਦੋਂ ਭਾਈ ਨਾਲ ਭਾਈ ਪਾੜ ਜਾਂਦੇ ਨੇ। ਜਾਣੀ ਚਿੱਟੇ ਵਰਗੇ ਨਸ਼ੇ, ਫੀਮ ਵਰਗੇ, ਭੁੱਕੀ ਵਰਗੇ ਜਿਹੜੇ ਨਸ਼ੇ ਪਹਿਲਾਂ ਲੋਕਾਂ ਨੇ ਕਢਾਏ ਨੇ, ਅੱਜ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਵੱਡੀ ਪੱਧਰ ਤੇ ਪਾੜਾ ਇਹ ਵੋਟਾਂ ਪਾਉਂਦੇ ਨੇ। ਅਸੀਂ ਤਾਂ ਸਮਝਦੇ ਹਾਂ ਵੀ ਇਹ ਲੋਕਾਂ ਦੇ ਉੱਤੇ ਹਮਲਾ, ਇਸ ਕਰਕੇ ਲੋਕ ਇਕੱਠੇ ਹੋਣਗੇ, ਇਕੱਠੇ ਹੋ ਕੇ ਆਪਦੇ ਪੱਖ ਦੇ ਕਾਨੂੰਨ ਨੇ ਜਿਹੜੇ ਫੇਰ ਬਣਾਉਣਗੇ। ਆਹ ਬਿਲਕੁਲ ਸ਼ਾਂਤਮਈ ਰੈਲੀ ਕਰਾਂਗੇ।
ਸ਼ਾਂਤਮਈ ਰੈਲੀ ਕਰੋਗੇ?
ਹਾਂਜੀ।